ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅਸੀਂ ਅੱਜ ਜਾ ਰਹੇ ਸੀ shri anandpur sahib। ਬਾਈ ਜੀ, ਅਸੀਂ ਆ ਰਹੇ ਸੀ ਸੋਲਨ ਵਾਲੀ ਸਾਈਡ ਤੋਂ ਤੇ ਆਨੰਦਪੁਰ ਸਾਹਿਬ ਜਾ ਰਹੇ ਹਾਂ ਬਾਈ ਜੀ ਦਰਸ਼ਨ ਕਰਨ ਵਾਸਤੇ। ਇਹ ਰਸਤਾ ਹੈਗਾ ਜੀ ਜੋ ਸੋਲਨ ਤੋਂ ਆਨੰਦਪੁਰ ਸਾਹਿਬ ਨੂੰ ਆ ਰਿਹਾ ਹੈ ਤੇ ਰਾਹ ਦੇ ਵਿੱਚ ਸਾਨੂੰ ਲਿਖਿਆ ਹੋਇਆ ਮਿਲਿਆ ਬਾਈ ਜੀ, ਜਿੱਥੋਂ ਆਨੰਦਪੁਰ ਸਾਹਿਬ ਸਿਰਫ 7 ਕਿਲੋਮੀਟਰ ਹੈ, ਉੱਥੇ ਲਿਖਿਆ ਜੀ, ਜਿੱਥੇ ਖੰਡੇ ਦੀ ਧਾਰ ਨੇ, ਬਾਣੀ ਦੇ ਪ੍ਰਗਾਸ ਨੇ ਤੇ ਮਾਤਾ ਜੀਤੋ ਦੇ ਪਤਾਸਿਆਂ ਨੇ ਜਲ ਨੂੰ ਅੰਮ੍ਰਿਤ ਬਣਾ ਦਿੱਤਾ, ਇਹ ਉਸ ਪਾਵਨ ਧਰਤੀ ਵੱਲ ਜਾਂਦਾ ਰਾਹ ਹੈ। ਸੋ ਬਾਈ ਜੀ, ਰਾਹ ਦੇ ਵਿੱਚ ਨਾ ਇਹੋ ਜਿਹੇ ਜੋ ਸੰਗਤਾਂ ਵੱਲੋਂ ਲਿਖ ਕੇ ਲਾਏ ਗਏ ਆ ਬੋਰਡ ਬਾਈ ਜੀ, ਉਹ ਮਨ ਦੇ ਵਿੱਚ ਇੱਕ ਬਹੁਤ ਹੀ ਅਲੱਗ ਤਰ੍ਹਾਂ ਦੀ ਜੋ ਭਾਵਨਾਵਾਂ ਬਾਈ ਜੀ ਉਹ ਪੈਦਾ ਕਰਦੇ ਆ। ਇੱਥੋਂ ਗੁਰੂ ਘਰ 7 ਕਿਲੋਮੀਟਰ ਹੈ ਜੀ ਆਨੰਦਪੁਰ ਸਾਹਿਬ। ਸੋ ਬਾਈ ਜੀ, ਅਸੀਂ ਜਾ ਰਹੇ ਸੀ ਤੇ ਅੱਗੇ ਜਾਂਦੇ ਜਾਂਦੇ ਸਾਨੂੰ ਕਈ ਤਰ੍ਹਾਂ ਦੇ ਬੋਰਡ ਮਿਲੇ। ਉੱਥੋਂ 7 ਕਿਲੋਮੀਟਰ ਸੀ ਬਾਈ ਜੀ, ਇੱਥੋਂ ਰਹਿ ਗਿਆ ਆਨੰਦਪੁਰ ਸਾਹਿਬ ਸਿਰਫ 5 ਕਿਲੋਮੀਟਰ। ਇੱਥੇ ਲਿਖਿਆ ਹੋਇਆ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਰਮ ਭੂਮੀ shri anandpur sahib ਵਿਖੇ ਪਹੁੰਚਣ ਵਾਲੀਆਂ ਸੰਗਤਾਂ ਦਾ ਸਵਾਗਤ ਹੈ ਜੀ। ਸੋ ਸੰਗਤਾਂ ਵੱਲੋਂ ਜੀ ਬਾਹਰੋਂ ਆਉਣ ਵਾਲੀਆਂ ਸੰਗਤਾਂ ਦਾ ਸਵਾਗਤ ਕਰਨ ਦੇ ਸੰਬੰਧ ਵਿੱਚ ਇੱਥੇ ਬੋਰਡ ਲਾਇਆ ਗਿਆ ਹੈ ਤੇ ਸ਼੍ਰੀ ਕੇਸਗੜ੍ਹ ਸਾਹਿਬ ਦਾ ਜੋ ਤਖਤ ਹੈ ਜੀ, ਉਹਨਾਂ ਦੀ ਨਾਲ ਫੋਟੋ ਵੀ ਲਾਈ ਹੋਈ ਹੈ। ਸੋ ਇੱਥੋਂ ਰਹਿ ਜਾਂਦਾ ਜੀ ਆਨੰਦਪੁਰ ਸਾਹਿਬ ਸਿਰਫ 4 ਕਿਲੋਮੀਟਰ, ਜਿੱਥੇ ਲਿਖਿਆ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਵਰਸਾਈ ਧਰਤੀ shri anandpur sahib ਵਿਖੇ ਪਹੁੰਚਣ ਤੇ ਜੀ ਆਇਆਂ ਨੂੰ। ਸੋ ਸਾਰੀ ਸੰਗਤਾਂ ਦਾ ਬੜੀ ਹੀ ਸੇਵਾ ਭਾਵਨਾ ਦੇ ਨਾਲ ਇਸ ਧਰਤੀ ਦੇ ਉੱਪਰ ਸੰਗਤਾਂ ਵੱਲੋਂ ਸਵਾਗਤ ਕੀਤਾ ਜਾਂਦਾ ਜੀ। ਥਾਂ ਥਾਂ ਦੇ ਉੱਪਰ ਇਹ ਬੋਰਡ ਲਿਖ ਕੇ ਲਾਏ ਹੋਏ ਹੈ। ਸੋ ਬਾਈ ਜੀ, ਆਨੰਦ ਦੀ ਪੁਰੀ, ਰਹਿਮਤਾਂ ਦੀ ਨਗਰੀ, ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਮੁਕੱਦਸ ਧਰਤੀ shri anandpur sahib ਵਿਖੇ ਪਹੁੰਚਣ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਸੋ ਬਾਈ ਜੀ, ਤੁਸੀਂ ਆਉਂਦੇ ਹੋ ਤਾਂ ਆਨੰਦਪੁਰ ਸਾਹਿਬ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਬਾਈ ਜੀ। ਇੱਥੇ ਆ ਕੇ ਇੱਕ ਰੂਹ ਨੂੰ ਅਲੱਗ ਹੀ ਸਕੂਨ ਮਿਲਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।